ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਧਰਨਾ ਪਿਛਲੇ 11 ਦਿਨਾਂ ਤੋਂ ਜਲੰਧਰ ਦੇ ਡੀਸੀ ਦਫ਼ਤਰ ਦੇ ਅੰਦਰ ਚੱਲ ਰਿਹਾ ਹੈ, ਪਰ ਹਜੇ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਦੇ ਚੱਲਦੇ ਕਿਸਾਨਾਂ ਦੇ ਵੱਲੋਂ ਅੱਜ ਡੀਸੀ ਦਫ਼ਤਰ ਦੇ ਮੇਨ ਗੇਟ ਅੱਗੇ ਬੈਠ ਕੇ ਧਰਨਾ ਲਗਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੰਨਾਂ ਦਿਨਾਂ ਤੋਂ ਅਸੀਂ ਡੀਸੀ ਦਫ਼ਤਰ ਦੇ ਅੰਦਰ ਬੈਠੇ ਹਾਂ, ਸਾਡੀ ਮੰਗਾਂ ਨਹੀਂ ਸੁਣੀ ਜਾ ਰਹੀਆਂ, ਜਿਸ ਦੇ ਚੱਲਦੇ ਅਸੀਂ ਇਸ ਧਰਨੇ ਨੂੰ ਹੋਰ ਤੇਜ਼ ਕੀਤਾ ਹੈ। ਤੇ ਇਸ ਦੇ ਨਾਲ ਉਹਨਾਂ ਇਹ ਵੀ ਕਿਹਾ ਕਿ 12 ਤਰੀਕ ਨੂੰ Punjab ਦੇ ਸਾਰੇ ਹੀ ਵਿਧਾਇਕਾਂ ਨੂੰ ਮੰਗ ਪੱਤਰ ਦਿੱਤਾ ਜਾਏਗਾ ਤੇ 15 ਦਸੰਬਰ ਤੋਂ ਲੈ ਕੇ 15 ਜਨਵਰੀ ਤੱਕ Punjab ਭਰ ਦੇ ਟੋਲ ਪਲਾਜ਼ੇ ਸਾਰੇ ਬੰਦ ਕਰਨਗੇ।
ਹਾਂਜੀ, ਕੀ ਨਾਮ ਹੈ?
ਹਾਂ, ਮੈਂ ਸਲਵਿੰਦਰ ਸਿੰਘ ਜਾਣੀਆਂ, ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਲੰਧਰ ਵੱਲੋਂ।
ਅੱਜ 12ਵਾਂ ਦਿਨ ਹੋ ਗਿਆ ਡੀਸੀ ਦਫ਼ਤਰ ਦੇ ਅੰਦਰ ਤੇ ਅੱਜ ਮੇਨ ਗੇਟ ਤੇ ਬੈਠੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, 12 ਦਿਨ ਹੋ ਗਏ ਆ, 26 ਨਵੰਬਰ ਦੇ ਅਸੀਂ ਇੱਥੇ ਆਏ ਆ ਡੀਸੀ ਦਫ਼ਤਰ। ਵੇਖੋ, ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਵਾ, ਉਹ ਲਾਗੂ ਕਰਨ ਲਈ ਦਾ ਧਿਆਨ ਨਹੀਂ ਸਰਕਾਰ ਦਾ। ਅਸੀਂ ਜਿਹੜਾ ਵਾ ਇੱਥੇ ਜਿਹੜਾ 12 ਦਿਨ ਦੇ ਹੋਣ ਬਾਵਜੂਦ ਅਜੇ ਤੱਕ ਜਿਹੜਾ ਡੀਸੀ ਆ, ਉਹ ਅਜੇ ਤੱਕ ਸਾਨੂੰ ਨਹੀਂ ਬਾਹਰ ਨਿਕਲ ਕੇ ਮਿਲ ਸਕਿਆ। ਇਸੇ ਤਰ੍ਹਾਂ ਨਾਲ ਐਸਐਸਪੀ ਆ, ਉਹਨਾਂ ਦੇ ਵਿਰੋਧ ਵਿੱਚ ਵੀ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਵਾ, ਉਹਨੂੰ ਚੇਤਾ ਕਰਾਉਂਦੇ ਆ ਵੀ ਸਰਕਾਰ ਜਿਹੜੀ ਸੁੱਤੀ ਪਈ ਆ। ਇਸ ਕਰਕੇ ਡੀਸੀ ਦਫ਼ਤਰ ਜਿਹੜਾ ਦਰਵਾਜ਼ਾ ਘੇਰਿਆ ਵੀ ਸਰਕਾਰ ਨੂੰ ਜਗਾਉਣ ਵਾਸਤੇ, ਵੀ ਸਰਕਾਰ ਜਿਹੜੀ ਵਾਅਦਿਆਂ ਤੋਂ ਭੱਜੀ ਆ, ਇਸ ਕਰਕੇ ਘੇਰੇ ਆ। ਅੱਜ ਘੇਰੇ ਆ ਤੇ ਅੱਜ ਹੀ ਜਿਹੜੀ ਸਰਕਾਰ ਹਰਕਤ 'ਚ ਆਈ ਆ, ਉਹਨੇ ਅੱਜ ਜਿਹੜੀ ਮੀਟਿੰਗ ਆ, ਜਿਹੜੀ ਆ ਮੀਟਿੰਗ ਬੁਲਾਈ ਆ। ਇਸ ਤੋਂ ਬਾਅਦ ਜੇ ਨਹੀਂ ਆਉਂਦੀ, ਇਹ ਸਰਕਾਰ ਮਸਲੇ ਹੱਲ ਨਹੀਂ ਕਰਦੀ, 12 ਤਰੀਕ ਨੂੰ ਅਸੀਂ ਐਮਐਲਏ ਘੇਰਾਂਗੇ, ਨਾਲ ਹੀ 15 ਤਰੀਕ ਨੂੰ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰਾਂਗੇ 15 ਜਨਵਰੀ ਤੱਕ। ਇਹ ਵੇਖੋ ਸਾਡਾ ਐਲਾਨ ਵਾ, ਤੇ ਜੇ ਸਰਕਾਰ ਆਣ ਕੇ ਕਿਸਾਨਾਂ ਮਜ਼ਦੂਰਾਂ ਦੇ ਵਾਅਦੇ ਪੂਰੇ ਕਰਦੀ ਆ ਤੇ ਠੀਕ ਆ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਹੋਰ ਇਹਤੋਂ ਵੱਡਾ ਜਿਹੜਾ ਸੰਘਰਸ਼ ਹੋਊ।
ਅੱਜ ਮੀਟਿੰਗ 'ਚ ਕਿਹੜੇ ਕਿਹੜੇ ਮੁੱਖ ਮੰਗਾਂ ਜਿਹੜੀਆਂ ਰੱਖੀਆਂ ਗਈਆਂ?
ਵੇਖੋ, ਮੰਨੀਆਂ ਹੋਈਆਂ ਮੰਗਾਂ ਵਾ ਜਿਹੜਾ ਸਰਕਾਰ ਨੇ, ਮੇਨ ਜਿਹੜੇ ਆ ਵਾ ਵੀ ਇਹ ਜਿਹੜੇ ਸ਼ਹੀਦ ਹੋ ਗਏ ਸੀ ਦਿੱਲੀ 'ਚ, ਉਹਨਾਂ ਨੂੰ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਤੇ 5 ਲੱਖ ਰੁਪਇਆ ਜਿਹੜਾ ਉਹਨੂੰ ਭੱਤਾ ਦੇਣਾ ਸੀ, ਜਿਹੜਾ ਉਹਦਾ ਕਰਜ਼ਾ ਮਾਫ ਕਰਨਾ ਹੈ। ਨਾਲ ਹੀ ਇਹਦੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਸੀ, ਨਾਲ ਹੀ ਇਹਦੇ ਜਿਹੜੇ ਬੰਦੀ ਸਿੰਘ ਵਾ, ਵੇਖੋ ਜਿਹੜੇ ਸਜ਼ਾ ਕੱਟ ਚੁੱਕੇ ਆ ਬੁੱਧੀਜੀਵੀ ਬੰਦੀ ਸਿੰਘ, ਉਹ ਜਿਹੜੇ ਵੀ ਉਹਨਾਂ ਨੂੰ ਰਿਹਾਅ ਕਰੋ ਜਦੋਂ ਸਜ਼ਾ ਪੂਰੀਆਂ ਹੋ ਗਈਆਂ ਉਹਨਾਂ ਵਾਸਤੇ। ਫਿਰ ਇਹਨਾਂ ਨਾਲ ਇਹਦੇ ਪਾਣੀ ਦੇ ਮਸਲੇ ਆ। ਵੇਖੋ, ਪਾਣੀ ਜਿਹੜਾ ਵਾ ਸਭ ਤੋਂ ਲੋੜਵੰਦ ਪਾਣੀ ਦੀ ਆ, ਤੇ ਪਾਣੀ ਜਿਹੜਾ ਉਹ ਗੰਧਲਾ ਕੀਤਾ ਇਹਨਾਂ ਫੈਕਟਰੀਆਂ ਨੇ, ਇਹਨਾਂ ਸਰਕਾਰਾਂ ਨੇ, ਜਿਹੜਾ ਵਿੱਚ ਗੰਦਾ ਪਾਣੀ ਆ, ਚਾਹੇ ਉਹ ਦਰਿਆ ਸਤਲੁਜ ਆ, ਚਾਹੇ ਇੱਥੋਂ ਚਿੱਟੀ ਵੇਈਂ ਨਿਕਲਦੀ ਆ, ਚਾਹੇ ਹੋਰ ਨਿਕਲਦਾ ਬੁੱਢਾ ਦਰਿਆ, ਉਹਨਾਂ ਦੇ ਵਿਰੋਧ 'ਚ ਆ ਵੀ ਜਿਹੜੀਆਂ ਮੁੱਖ ਮੰਗਾਂ ਉਹ ਵਾ ਵੀ ਲੋਕਾਂ ਦੇ ਮਸਲਿਆਂ 'ਚ, ਨਾਲ ਹੀ ਜਿਹੜੇ ਸਕੂਲਾਂ ਦੇ ਟੀਚਰ ਵਾ, ਸਕੂਲ ਖਾਲੀ ਪਏ ਆ, ਨਾਲ ਹੀ ਜਿਹੜੇ ਹਸਪਤਾਲ ਆ ਉਹ ਵਾ, ਫਿਰ ਇਹਦੇ ਨਾਲ ਰੇਤ ਬਜਰੀ ਆ, ਨਾਲ ਹੀ ਇਹਦੇ ਜਿਹੜੇ ਆ ਜੁਗਲਾ ਮਾਲਕ ਆ, ਚਾਹੇ ਕੋਈ ਵੀ ਜ਼ਮੀਨਾਂ ਕੱਚੀਆਂ ਜਿਹੜੀ ਸਰਕਾਰ ਖੋਹਣ ਡਈ ਆ, ਕਿੱਲਾ ਕਿੱਲਾ ਡੇਢ ਡੇਢ ਕਿੱਲਾ ਕਿਸਾਨਾਂ ਤੋਂ ਵਗਦਾ ਵਾ, ਜਿਹੜਾ ਉਹ ਖੋਹੰਦੀ ਆ, ਉਹ ਉਹਨਾਂ ਦੇ ਨਾਲ ਆ ਮੁੱਖ ਮੰਗਾਂ ਜਿਹੜੀਆਂ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.